ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਦੇ ਉੱਤੇ ਇੱਕ ਵਾਰ ਫਿਰ ਤੋਂ। ਅੱਜ ਆਪਾਂ ਤੜਕੇ ਤੜਕੇ ਕਰ ਲਿਆ ਕੰਮ ਸ਼ੁਰੂ ਅਚਾਰ ਦਾ। ਤੁਹਾਨੂੰ ਪਤਾ ਪਿਛਲੇ ਵਲੌਗ 'ਚ ਤੁਸੀਂ ਦੇਖਿਆ ਵੀ ਨਹੀਂ ਸੀ ਬਣੀ ਗੱਲ ਆਪਣੀ, ਪਰ ਅੱਜ ਆਪਾਂ ਤੜਕੇ ਫਿਰ ਮੋਰਚਾ ਕਰ ਲਿਆ ਸ਼ੁਰੂ। ਗੱਭਰੂ ਕਰ ਰਹੇ ਨੇ ਤਿਆਰ ਅਚਾਰ, ਆਪਾਂ ਪਾ ਹੀ ਦੇਣਾ ਫਿਰ ਅੱਜ। ਮੌਸਮ ਦੇਖੋ ਅੱਜ ਵੀ ਖਰਾਬ ਆ, ਗਰਮੀ ਹੋ ਗਈ ਤੜਕੇ ਤੜਕੇ ਬਹੁਤ ਜ਼ਿਆਦਾ, ਪਰੰਤੂ ਡਟੇ ਹੋਏ ਆ, ਹੁਣ ਤਾਂ ਪਾ ਕੇ ਹਟਾਂਗੇ।
ਥੱਲੇ ਨੂੰ ਕੱਸ, ਥੱਲੇ ਨੂੰ।
ਚਾਚਾ, ਗਾਣਾ।
ਗਾਣਾ ਭਾਊ ਮੈਨੂੰ ਆਉਂਦਾ ਘੱਟ। ਉਂਝ ਗਿਰਦੀ ਤਾਂ ਚੁੱਕ ਲੈਂਦੇ।
ਟੱਟੀ ਵਾਲੀ ਚ ਗਿਰ ਗਈ, ਕੀ ਕਰੀਏ?
ਫਲੱਸ਼ ਚ ਗਿਰ ਗਈ, ਕੀ ਕਰੀਏ?
ਇਹ ਫਲੱਸ਼ ਜੇ ਤੂੰ ਕਹਿ ਤਾ ਫਿਰ ਕਿਹੜਾ ਮੇਰੇ ਸਾਲ ਦਾ ਡਰਾਇੰਗ ਰੂਮ ਬਣ ਗਿਆ, ਰਹੂਗੀ ਤਾਂ ਟੱਟੀ ਹੋਈ।
ਨਹੀਂ, ਟੱਟੀ ਵਾਲੀ ਜਗ੍ਹਾ। ਫਿਰ ਇਹ ਪੜ੍ਹੇ ਲਿਖੇ ਸਾਇੰਸ।
ਕਹਿੰਦਾ ਜਿਹੜੀਆਂ ਕੁੜੀਆਂ ਟੱਟੀ ਨੂੰ ਪੌਟੀ ਕਹਾਂ, ਵੀ ਫਿਰ ਕਿਹੜਾ ਗੁਲਗੁਲਾ ਬਣ ਗਈ। ਰੜੀ ਤਾਂ ਉਹ ਟੱਟੀ ਹੋਈ ਐ।
ਕਹਿੰਦਾ ਜਿਹੜੀ ਕਹਿੰਦਾ ਬਿਸਕੁਟ ਨੂੰ ਕੂਕੀਜ਼ ਕਹਿੰਦੀ ਆ, ਉਹਨਾਂ ਦਾ ਵਿਆਹ ਨਾ।
ਉਹਦੇ ਨਾਲ ਕਰਾਓ।
ਕਹਿੰਦਾ ਜਿਹੜੀ ਕੁੜੀ ਨੇ ਕੈਨੇਡਾ 'ਚ, ਚੰਡੀਗੜ੍ਹ ਜਾ ਕੇ ਵਾਲ ਸਟ੍ਰੇਟ ਕਰਾ ਲਏ, ਕਹਿੰਦਾ ਉਹ ਕੁੜੀ ਪਿੰਡ ਵਾਲੇ ਨੇ ਕਿਹਾ ਉਹ ਹੱਥੋਂ ਨਿਕਲ ਗਈ ਬਾਈ।
ਮੈਂ ਕਹਿੰਦਾ ਮਿਹਨਤ
ਜਿਹੜੇ ਮੁੰਡੇ ਵੀ ਆ ਛੱਲੇ ਛੁੱਲੇ ਜਿਹੇ ਪਵਾ ਲੈਂਦੇ ਆ।
ਨਾ ਨਾ, ਕਹਿੰਦਾ ਮਿਹਨਤ ਹੱਥੋਂ ਨਿਕਲਣਾ।
ਹਾਂ।
ਕਹਿੰਦਾ ਜੀ ਹੱਥੋਂ ਨਿਕਲ ਗਈ ਬਸ ਮੈਂ
ਵੀ ਚੱਕਵੀਂ ਆ, ਬਸ ਵੀ ਚੱਕਵੀਂ ਆ। ਤੇ ਦੋਸਤੋ, ਥੋੜ੍ਹੀ ਜਿਹੀ ਅਪਡੇਟ ਦੇ ਦਈਏ ਤੁਹਾਨੂੰ ਵੀ ਆਪਣੀ ਮਸ਼ੀਨ ਦਾ ਥੋੜ੍ਹਾ ਜਿਹਾ ਫਲਾਈ ਵੀਲ ਨਾਲ ਲੱਗ ਰਿਹਾ ਸੀ, ਆ ਕੀ ਬਲੇਡ ਨਾਲ ਲੱਗ ਰਿਹਾ ਸੀ। ਇਹ ਮੁੰਡਾ ਲਾਇਆ ਹੋਇਆ ਸੀ, ਇਹਨੂੰ ਹੋ ਗਿਆ 350 ਸਾਲ ਲੱਗੇ ਨੂੰ, ਪਰ ਨਹੀਂ ਲੋਟ ਆ ਰਿਹਾ ਕੰਮ।
ਹੁਣ ਚਾਚਾ
ਮਤਲਬ ਦੇਖਦੇ ਹਾਂ ਹੁਣ। ਚਾਚਾ ਜੀ ਵੀ ਪਹਿਲਾਂ ਬਥੇਰਾ ਜ਼ੋਰ ਜ਼ੋਰ ਲਾ ਕੇ ਹਟ ਗਏ, ਦੱਸ ਨਹੀਂ ਸਕਦੇ ਵੀ ਕਿੱਥੋਂ ਤੱਕ ਜ਼ੋਰ ਲਾ ਲਿਆ ਇਹਨਾਂ ਨੇ।
ਕੰਮ ਤਾਂ ਵੈਸੇ ਚਾਚਾ ਜੀ ਨੇ ਕੀਤਾ।
ਆ ਜਿਹੜੀਆਂ ਗੱਲਾਂ ਪਹਿਲਾਂ ਕਰਕੇ ਹਟਿਆ ਸੀ, ਉਹ ਇਸੇ ਕਾਰਨ ਕਰਕੇ ਆਈ ਆ ਗੱਲ ਇਹਨਾਂ ਦੇ ਯਾਦ ਦੁਬਾਰੇ। ਇੱਧਰ ਮੱਕੀ ਜਾ ਕੇ ਆਏ ਨੇ ਹੁਣੇ ਥੋੜ੍ਹੇ ਟਾਈਮ ਪਹਿਲਾਂ।
ਨਹੀਂ, ਅਸੀਂ ਮੱਕੀ 'ਚ ਅਸੀਂ ਵਨ ਟਾਈਮ ਜਾਂਦੇ ਹਾਂ ਓਨਲੀ।
ਹੈਂ? ਪਾਉਣੀ ਤਾਂ ਨਹੀਂ ਹੈਗੀ ਵੀਡੀਓ?
ਅਸੀਂ
ਪਾਉਣੀ ਆ, ਐਂ ਜਾਊਗਾ ਤਾਂ ਸਾਰਾ ਕੁਛ। ਬਹੁਤ ਬਹੁਤ ਮੁਬਾਰਕਾਂ ਦੋਸਤੋ, ਮਸ਼ੀਨ ਚੱਲ ਪਈ ਆਪਣੀ। ਵਿੱਚ ਵੜ ਕੇ ਦੇਖ ਓਏ, ਵਿੱਚ ਵੜ ਕੇ ਦੇਖ, ਚੱਲਦੀ ਆ ਕਿ ਨਹੀਂ? ਟਾਂਡੇ ਸੱਟ ਤੋੜ ਕੇ ਦੋ ਚਾਰ। ਭੋਗ ਲਵਾਓ ਮਸ਼ੀਨ ਨੂੰ। ਦਾਤੀ ਦੇ ਦੇ। ਜਾਣ ਦੇ। ਅੱਜ ਐਂ ਪਾਉਣੇ ਆ ਅਚਾਰ ਆਪਾਂ, ਰਿਕਾਰਡ ਪੈਦਾ ਕਰਦੇ ਆਂ ਵੀ ਇੱਥੇ ਖੜਾ ਕੇ ਹੀ ਪਾਉਣੇ ਆ ਸਾਰੀ ਮੱਕੀ ਦਾ ਅਚਾਰ। ਠੀਕ ਆ? ਚੈੱਕ ਕਰ, ਟਰੈਕਟਰ 'ਚ ਪਾਣੀ ਚੈੱਕ ਕਰ, ਚੈੱਕ ਕਰ।
ਲਓ ਵੀ ਦੋਸਤੋ, ਪਾਣੀ ਲਿਆਈਏ ਭਰ ਕੇ ਫਿਰ। ਨਹੀਂ ਤੁਸੀਂ ਗਲਤ ਨਾ ਸਮਝਿਓ ਵੀ ਖੇਤਾਂ ਦੇ ਵਿੱਚ ਬੋਤਲ, ਬਟ ਟਰੈਕਟਰ ਦੇ ਵਿੱਚ ਚੈੱਕ ਕਰਨਾ ਪਾਣੀ ਆਪਾਂ।
ਇੱਧਰ ਆ ਕੇ ਦੇਖੋ ਕੀ ਕਰਾ ਲਈ ਓਏ।
ਲਓ ਜੀ, ਦੂਜਾ ਸਟੀਅਰਿੰਗ ਕਰਤਾ ਐਕਟੀਵੇਟ ਆਪਾਂ। ਦੇਖੋ ਹੁਣ ਮਗਰਲਾ ਸਟੀਅਰਿੰਗ ਚੱਲ ਪਿਆ। ਇੱਥੇ ਤੇ ਸੁੱਚ ਲੱਗੀ ਹੋਈ ਆ ਆਹ ਵਾਲੀ। ਇਹਨੂੰ ਜੇ ਥੱਲੇ ਨੂੰ ਕਰਾਂਗੇ ਤਾਂ ਮੂਹਰਲਾ ਸਟੀਅਰਿੰਗ ਚੱਲੂ, ਜੇ ਉੱਪਰ ਨੂੰ ਕਰਾਂਗੇ ਤਾਂ ਮਗਰਲਾ ਚੱਲੂ। ਪਤਾ ਨਹੀਂ ਕਿਹੜੇ ਕੜਮੇ ਦਾ ਮੂੰਹ ਦੇਖ ਲਿਆ।
ਆਈ ਬੋਲੀ।
ਖੱਬੇ ਪਾਸੇ ਨੂੰ ਨਟ ਖੁੱਲਦਾ ਹੁੰਦਾ ਸੀ, ਸੱਜੇ ਪਾਸੇ ਨੂੰ ਕਸਿਆ ਜਾਂਦਾ ਹੁੰਦਾ। ਤੇ ਦੋਸਤੋ, ਹੁਣ ਥੋੜਾ ਜਿਹਾ ਬੈਲਟ 'ਚ ਪ੍ਰੋਬਲਮ ਆ ਗਈ, ਚਾਰ ਪੈਣ 'ਚ ਹੀ ਨਹੀਂ ਆ ਰਿਹਾ ਯਾਰ, ਗੱਲ ਕੀ ਹੈ?
ਭੈਣ ਚੋਦ ਇੰਨਾ ਕਾਇਦਾ।
ਚਾਬੀ ਦਾ ਉੱਤੇ ਪਾਣਾ ਪਾ।
ਬਲ ਪੈ ਜੂ, ਚਾਬੀ ਨਾਲ ਪਾਨਾ ਪਾ ਲਾ। ਦੇਖ ਲਓ ਦੋਸਤੋ, ਚੌਰਾ ਚਾਚਾ ਫੇਰ ਬਹਿ ਗਿਆ। ਇੱਕ ਤਾਂ ਇਹਨੂੰ ਚਾਅ ਬਾਹਲਾ ਟਰੈਕਟਰ ਚਲਾਉਣ ਦਾ, ਉਹਦੀ ਚੜ ਜਾਂਦਾ, ਚਲਾਉਣਾ ਇਹਨੂੰ ਆਉਂਦਾ ਨਹੀਂ। ਉਹ ਪਾਣੀ ਨਿਕਲ ਜਾਂਦਾ ਤਹਾਂ ਤੋਂ ਛੱਤ ਚੋਂ। ਰਾਤ ਨੂੰ ਮੀਂਹ ਪਿਆ ਨਾ ਜਿਹੜਾ, ਉਹ ਖੜ ਗਿਆ ਪਾਣੀ। ਚਲੋ ਕੋਈ ਨਹੀਂ, ਨਿਕਲ ਜੂਗਾ। ਕਿੰਨਾ ਕੁ ਨਿਕਲੂ। ਬੱਕਰੇ ਦੀ ਮਾਂ ਦੇਖੋ ਕਿੰਨਾ ਕੁ ਚਿਰ ਖੈਰ ਮਨਾਉਂਦੀ ਆ। ਐ ਤਾਂ ਆਪਾਂ ਪਰਸੋਂ ਤੱਕ ਪਹੁੰਚਾਂਗੇ।
ਜੇ ਇਹਨੇ ਵੱਡਾ ਗੇਅਰ ਲਾ ਲਿਆ, ਕਦੇ ਵੀ ਨਹੀਂ ਪਹੁੰਚਣਾ।
ਆ ਐਡਾ ਤੂੰ ਡਰਾਈਵਰ ਕਿਹਨੇ ਬਿਠਾਇਆ?
ਤੂੰ ਤੂੰ ਡਰਾਈਵਰ।
ਚੱਲ ਵੱਡੇ, ਤੂੰ ਚੱਲ ਯਾਰ, ਜਿਵੇਂ ਮੈਂ ਸਿਖਾਇਆ ਉਵੇਂ ਚਲਾਈ ਚੰਗਾ।
ਬਸ ਉਹ ਤੇ ਬਸ ਇੱਥੇ ਹੀ ਮੋੜ ਲਾਂਗੇ।
ਇੱਥੋਂ ਐ ਥੱਲੇ ਲਾ ਲਾ ਯਾਰ, ਤਾਰ ਨਾਲ ਟਰਾਲੀ ਟਰੂਲੀ ਨਾ ਕੇ।
ਆਹ ਦੇਖੋ, ਐਂ ਲਾ ਲਾਂਗੇ ਬਸ।
ਭੂੰਗ ਦੇਖੀ ਆ ਭੂੰਗ।
ਵਧੀਆ ਰਹਿ ਗਿਆ ਨਾ, ਲੋਏ ਲੋਏ ਨਿਕਲ ਗਿਆ। ਮਾਰ ਲਾ ਗੇਅਰ, ਆ ਇੱਥੇ ਰੱਖ। ਆਹ ਸਿਟੀ ਦੀ ਦੀਵਾਨੇ ਆ ਲੋਕ ਬਈ। ਇਹ ਜਿਵੇਂ ਜਹਾਜ਼ ਸਟਾਰਟ ਹੁੰਦਾ ਵਾ, ਨਹੀਂ ਉਵੇਂ ਚੱਲਦੀ ਆ। ਹੁਣ ਉਹਦਾ ਦੇਖੋ ਕੀ ਹਾਲ ਹੁੰਦਾ ਗਾ। ਸਾਰੀ ਜੋੜੀ ਆ।
ਦੋਸਤੋ, ਜੰਗ ਦੇ ਮੈਦਾਨ 'ਚ ਗੱਭਰੂ ਫੱਟੜ ਹੋ ਗਏ। ਓ ਚਲੋ ਵੀ ਮੁੰਡਿਓ, ਤੁਸੀਂ ਤਾਂ ਰੋਟੀ ਖਾਧੀ ਤਾਂ ਮੁੱਲ ਹੀ ਨਹੀਂ ਮੋੜਦੇ ਯਾਰ।
ਕੰਮ ਤਾਂ ਰਿਸਕੀ ਆ।
ਰਿਸਕੀ ਤਾਂ ਹੈ, ਉਹ ਵਿਚਾਲਿਓਂ ਜੇ ਲੱਗੂਗੀ। ਉਹੀ ਗੱਲ ਆ ਨਾ ਵੀ ਪੈਂਦੇ ਸੱਪਾਂ ਦੀ ਸਿਰੀ ਤੋਂ ਨੋਟ ਚੱਕਣੇ ਸੌਖੀ ਖੇਤੀ ਵੱਲੋਂ। ਬਾਉਂਡਰੀ ਹੋ ਗਈ ਮੁੰਡਿਓ ਆਪਣੀ। ਆਹ ਵੀ ਦੇਖੋ, ਆਹ ਵੀ ਉਹੀ ਆ ਬਾਜਰਾ, ਬਹੁਤ ਵੱਡਾ ਵੱਡਾ ਚਰੀ। ਚਰੀ ਸੌਰੀ, ਅਸੀਂ ਕੱਲ ਬਾਜਰੇ ਕਹੀ ਗਏ, ਕੱਲ ਵਾਲੇ ਦੂਜੇ ਵਲੌਗ ਚ ਪਿਛਲੇ ਚ। ਚਰੀ ਹੈ। ਵੱਡਾ ਟਰੈਕਟਰ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਆਪਣਾ ਲਿਆਂਦਾ, ਹੁਣ ਛੋਟਾ ਉਹ ਖੜਾ। ਹੁਣ ਦੇਖਦੇ ਆ ਇਹ, ਮੈਨੂੰ ਲੱਗਦਾ ਛੋਟੇ ਦਾ ਟੋਜਨ ਪਾਉਣਾ ਪਊ ਨਾਲ। ਦੇਖਦੇ ਆ ਨਿਕਲਦਾ ਕਿ ਨਹੀਂ। ਨੀਲਾ ਦੇਖੋ ਕਰਤਾ ਗੁੱਸਾ ਹੀ ਜਾਂਦਾ। ਲੈ ਗਿਆ ਬਾਈ, ਲੈ ਗਿਆ, ਲੈ ਗਿਆ, ਲੈ ਗਿਆ। ਦੋਸਤੋ, ਲਾਲ ਹਾਇਆਬੂਸਾ ਤੇ ਆਪਾਂ ਪਿੱਛਾ ਕਰ ਰਹੇ ਹਾਂ। ਮੁੰਡਾ ਤਾਂ ਬਹੁਤ ਲੈ ਗਿਆ ਭਜਾ ਕੇ ਯਾਰ। ਤੇ ਫਿਰ ਜਾ ਕੇ ਮਿਲਦੇ ਆ ਤੁਹਾਨੂੰ, ਉੱਥੇ ਲਾਉਨੇ ਆ ਅਚਾਰ। ਲਓ ਵੀ ਮਿੱਤਰੋ, ਆ ਆਪਣਾ ਪਹਿਲਾਂ ਸੀਗਾ ਅਚਾਰ ਇੱਥੇ ਪਾਇਆ ਹੋਇਆ, ਤੇ ਇੱਥੇ ਹੀ ਆਪਾਂ ਨਵਾਂ ਅਚਾਰ ਪਾਉਣਾ। ਆ ਰਹੀ ਹੈ ਟਰਾਲੀ, ਜਮਾ ਨਾਲ ਹੀ ਲਾਉਣਾ ਉਹਦੇ। ਥੋੜਾ ਜਿਹਾ ਆਪਾਂ ਗੈਪ ਰੱਖ ਕੇ ਕਰ ਰਹੇ ਹਾਂ, ਕਿਉਂਕਿ ਅਚਾਰ ਐਤਕੀ ਥੋੜਾ ਜਿਹਾ, ਪਹਿਲਾਂ ਉਹ ਤੱਕ ਹੁੰਦਾ ਇੱਥੋਂ ਲੰਬਾ, ਇਸ ਵਾਰ ਘਟਾਤਾ।
ਚੱਲ। ਲਓ ਜੀ ਬਾਬਿਓ, 50% ਕੰਮ ਡਨ ਆ ਆਪਣਾ। ਅਸੀਂ ਚਲੇ ਗਏ ਸੀ ਤੇਲ ਲੈਣ ਉਧਰ ਮਹਾਰਾਜ ਚ, ਤੇਲ ਗਿਆ ਮੁੱਕ, ਤੇਲ ਪਾ ਲਈਏ ਹੁਣ। ਖੂਹ ਹੀ ਹੈ ਇਹ ਭੈਣ। हबीबी, इसको तेल का खूह कहती। ਲਓ ਵੀ ਸੋਹਣਿਓ, ਅਚਾਰ ਆਪਣਾ ਪੈ ਗਿਆ, ਦੇਖ ਲਓ ਤੁਸੀਂ, ਪਾ ਤੇ ਆ ਬੇਲਾਂ। ਹੁਣ ਚੱਲਦੇ ਆ ਆਪਾਂ। ਇਹ ਭੂਰਾ ਜੀ ਸਾਡਾ ਨਾਲ ਹੀ ਰਹਿੰਦਾ ਇਹ। ਭੂਰੂ ਓਏ, ਤੋਰ ਲੈ। ਲਓ ਵੀ ਗੱਭਰੂ, ਆ ਥੋੜੀ ਜਿਹੀ ਆਪਣੀ ਆਹ ਖੰਭੇ ਕਰਕੇ ਮੱਕੀ ਇਧਰੋਂ ਰਹਿ ਗਈ ਸੀ, ਉਹ ਫਿਰ ਆਪਾਂ ਟਰਾਲੀ 'ਚ ਲੱਦ ਰਹੇ ਆ। ਵੱਢ ਵਢਾਈ ਆ, ਇੱਧਰ ਵੱਢ ਰਿਹਾ ਮੁੰਡਾ, ਚਾਚਾ ਲੱਦ ਰਿਹਾ ਤੇ ਦਾਸ ਇੱਧਰ। ਚਲੋ ਇੰਨੀ ਕੁ ਸਾਨੂੰ ਮਿਲ ਜਾਂਦੀ ਆ, ਕੀ ਕਹਿ ਸਕਦੇ ਆ ਉਹਨੂੰ, ਇੰਨੀ ਕੁ ਸਾਨੂੰ ਢਿੱਲ ਮਿਲ ਜਾਂਦੀ ਆ ਵੀ ਅਸੀਂ ਇੱਥੇ ਥੋੜਾ ਜਿਹਾ ਛਾਵੇਂ ਬਹਿ ਕੇ ਛਤਰੀ ਥੱਲੇ ਡਰਾਈਵਿੰਗ ਕਰ ਰਹੇ। ਆਵਾਜ਼ ਪਤਾ ਨਹੀਂ ਤੁਹਾਨੂੰ ਆ ਰਹੀ ਹੋਊਗੀ ਕਿ ਨਹੀਂ ਆ ਰਹੀ ਹੋਊਗੀ, ਕਿਉਂਕਿ ਮੈਂ ਬੋਲ ਰਿਹਾ ਹੌਲੀ ਬਹੁਤ, ਕਿਉਂਕਿ ਜੇ ਇਹਨਾਂ ਅਨਸਰਾਂ ਨੂੰ ਸੁਣ ਗਿਆ ਫਿਰ ਮੈਨੂੰ ਲਾਹ ਵੀ ਸਕਦੇ ਆ ਇੱਥੋਂ, ਵਲੌਗ 'ਚ ਦੇਖ ਲੈਣਗੇ, ਚਲੋ ਗੱਲ ਵੱਖਰੀ ਆ। ਉਹ ਹਾਂਜੀ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮਿਲਦੇ ਆ ਫਿਰ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ। ਅਚਾਰ ਆਪਣਾ ਪੈ ਗਿਆ ਤੇ ਪਾਣੀ ਛੱਡਿਆ ਹੋਇਆ ਸੀਗਾ, ਮੋਟਰ ਦੇਖਣ ਆਏ ਸੀ, ਮਾਰਨ ਆਏ ਸੀਗੇ ਗੇੜਾ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ।